ਕਿ ਜੇ ਸਾਨੂੰ ਦਰਖਾਸਤ ਪਸੂਲ ਹੋਈ ਸੀ ਥਰੂ ਐਸਐਸਪੀ ਸਾਹਿਬ ਪਟਿਆਲਾ ਤੋਂ ਜਿਹੜੀ ਕਿ ਕਾਪੀਰਾਈਟ ਐਕਟ ਦੇ ਤਹਿਤ ਮੈਟਰ ਸੀਗਾ ਉਸ ਦੇ ਸੰਦਰਭ ਵਿੱਚ ਅਸੀਂ ਸਭ ਤੋਂ ਪਹਿਲਾਂ ਐਫਆਈਆ ਨੰਬਰ 37 ਧਾਰਾ 63 ਤੇ 65 ਕਾਪੀਰਾਈਟ ਐਕਟ ਥਾਣਾ ਅੰਕੁਤਵਾਲੀ ਨਾਭਾ ਦਰਜ ਰਿਹਾ ਸੀ ਉਸ ਦੇ ਇੱਕ ਦਿਨ ਵਿੱਚ ਅਸੀਂ ਰੇਡ ਕਰਨ ਲਈ ਦੱਤ ਸਟਾਈਲਿੰਗ ਕਲੈਕਸ਼ਨ ਨਾਭਾ ਵਿਕੇ ਗਏ ਸੀ ਜਿੱਥੇ ਤੁਹਾਨੂੰ ਮੰਦਾਈ ਮਕਤਮਾ ਜੋ ਕਿ ਕੰਪਨੀ ਐਡੀਟਸ ਦੇ ਤੇ ਡਿਵਾਈਸ ਦੇ ਰਿਪਰੈਜ਼ੈਂਟੇਟਿਵ ਸੀ ਉਹਨਾਂ ਨੂੰ ਮਿਲੇ ਜਿਨ੍ਹਾਂ ਨੇ ਸਾਨੂੰ ਉੱਥੇ ਆਪਣੇ ਨਿਸ਼ਾਨ ਦਹੀ ਤੇ ਸਾਰਾ ਕੁਝ ਸਮਾਨ ਦੇ ਕਵਰ ਕਰਾਉਣਾ ਸ਼ੁਰੂ ਕੀਤਾ ਜਿਹੜਾ ਵੀ ਸਮਾਨ ਉਹਨਾਂ ਦੀ ਕੰਪਨੀ ਦੇ ਲੋਗੋ ਲਾ ਕੇ ਚਾਹਲੀ ਗਈ ਅਸੀਂ ਉੱਥੇ ਜਿਸ ਟਾਈਮ ਤੱਕ ਪੇਸ਼ ਕਰ ਰਹੇ ਸੀਗੇ ਆਪਣਾ ਮਾਲ ਵਕਤਬਾ ਇਕੱਠਾ ਕਰ ਰਹੇ ਸੀ ਸੀਲ ਕਰ ਰਹੇ ਸੀਗੇ ਉਹਨਾਂ ਦੀ ਨਿਗਰਾਨੀ ਵਿੱਚ ਉਸ ਟਾਈਮ ਬਾਅਦ ਕਾਫੀ ਦੁਕਾਨਦਾਰ ਇਕੱਠੇ ਹੋਣ ਲੱਗੇ ਹੱਲਾ ਗੁੱਲਾ ਕਰਨ ਲੱਗੇ ਅਤੇ ਉੱਥੇ ਕਾਫੀ ਮਾਤਰਾ ਵਿੱਚ ਇਕੱਠੇ ਹੋ ਗਏ ਇੱਕ ਅੱਠ ਵਿੱਚੋਂ ਸਾਰੀ ਪੁਲਿਸ ਨੂੰ ਧਮਕੀਆਂ ਦੇਣ ਲੱਗੇ ਵੀ ਅਸੀਂ ਤੁਹਾਨੂੰ ਰਸਤੇਆਂ ਤੁਸੀਂ ਕਿਵੇਂ ਸਾਡੇ ਏਰੀਆ ਚ ਆ ਕੇ ਤੁਸੀਂ ਕਿਵੇਂ ਕਾਰਵਾਈ ਕਰ ਦੋਗੇ ਤੁਸੀਂ ਕੌਣ ਹੋ ਸਾਡਾ ਸਮਾਨ ਲੈ ਕੇ ਜਾਣ ਵਾਲੇ ਪੁਲਿਸ ਦੇ ਕੰਮ ਵਿੱਚ ਉਹਨਾਂ ਨੇ ਵਿਘਨ ਪਾਈਆ ਆਨ ਡਿਊਟੀ ਅਫਸਰਾਂ ਨੂੰ ਚੱਲਦੀ ਡਿਊਟੀ ਵਿੱਚ ਉਹਨਾਂ ਨੂੰ ਡਿਊਟੀ ਕਰਨ ਤੋਂ ਰੋਕਿਆ ਧਮਕੀਆਂ ਦਿੱਤੀਆਂ ਨੇ ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਹੋਏ ਨੇ ਕਾਫੀ ਵਾਰ ਉਹਨਾਂ ਨੂੰ ਸਮਝਾਇਆ ਵੀ ਗਿਆ ਵੀ ਇਹ ਸਭ ਗਿਊ ਪ੍ਰੋਸੈਸ ਆਫ ਲਾਅ ਦੇ ਨਾਲ ਹੋ ਰਿਹਾ ਐਫ ਆਈ ਆਰ ਦਰਜ ਆ ਸਭ ਕੁਝ ਉਹਨਾਂ ਨੂੰ ਦੱਸਿਆ ਗਿਆ ਪਰ ਉਹ ਨਹੀਂ ਸਮਝ ਅਖੀਰ ਉਹਨਾਂ ਨੇ ਤਾਂ ਕੰਮਕੀ ਤੋਂ ਬਾਅਦ ਮੁਲਾਜ਼ਮਾਂ ਨੂੰ ਕਿਹਾ ਵੀ ਅਸੀਂ ਹੁਣ ਤੁਹਾਨੂੰ ਜਾਣ ਨਹੀਂ ਦੰਦੇ ਤਾਂ ਇਸ ਇਬਜ਼ੂ ਵਿੱਚ ਉਹਨਾਂ ਨੇ ਸ਼ਟਰ ਲਾਇਆ ਪਰ ਸ਼ਟਰ ਲਾ ਕੇ ਸੰਦੋਹ ਕਿ ਦੁਕਾਨਦਾਰ ਨਹੀਂ ਰਾਹੀ ਕਿ ਕਿਸੇ ਬਾਹਰ ਇਕੱਠੇ ਲੋਕ ਸੀ ਉਹ ਵੀ ਸਾਰੇ ਦੁਕਾਨਦਾਰ ਤੇ ਹੋਰ ਉੱਥੇ ਦੇ ਪ੍ਰਧਾਨ ਜੀ ਜੋ ਵੀ ਸੀ ਕਿ ਉਸ ਸਟ੍ਰਕਚਰ ਦੇ ਤੇ ਕਿੰਨੇ ਕ ਦੁਕਾਨਾਂ ਤੇ ਆਪਾਂ ਨੇ ਹੁਣ ਜੋ ਕਿਹਾ ਗਿਆ ਕਿ 45 ਪਰਚੇ ਹੋਏ ਨੇ ਤੇ ਕਿੰਨੇ ਪਰਚੇ ਹੁਣ ਆਪਾਂ ਅੱਗੇ ਹੋਰ ਕਰਾਂਗੇ ਉਹਨਾਂ ਦੇ ਨਹੀਂ ਜਿਵੇਂ ਜਿਵੇਂ ਜਿਹਦੇ ਕਲਾਸ ਕੰਪਲੇਂਟ ਆਉਗੀ ਉਹਦੇ ਖਲਾਸ ਹੋ ਗਏ ਉਹਦੇ ਖਰਾਬ ਉਹਦੇ ਖਰਾਬ 40 45 ਬੰਦੇ ਆ ਅੱਛਾ 40-45 ਬੰਦੇ ਦੇ ਪਰ ਸਾਨੂੰ ক্লোਜ਼ ਕਰਕੇ ਅੰਦਰ ਸਾਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ ਜਿਸ ਵਿੱਚ ਪੋਰਟਸ ਬੜੀ ਮਸਤੀ ਜੀ ਨਾਲ ਬਾਹਰ ਨਿਕਲੀ ਅਤੇ ਉਹਨਾਂ ਨੂੰ ਉਥੋਂ ਉਰੇ ਪਰੇ ਕੀਤਾ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹੈ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਆ ਇਸ ਦੇ ਤਹਿਤ ਉਹਨਾਂ ਦੇ ਐਫਆਈਆਰ ਨੰਬਰ 38 1722 132 221 ਬੀਐਨਐਸ ਦਾ ਇਸ ਪੱਤਰ ਅਨੁਸਾਰ ਕਿ 45 ਬੰਦੇਾਂ ਦੇ ਕਰੀਬ ਉਥੇ ਜੋ ਪਕ ਸੀਗਾ ਉਹਨਾਂ ਦੇ ਖਲਾਫ ਸਰਚ ਜਿਨ੍ਹਾਂ ਵਿੱਚੋਂ 7 ਬੰਦੇ ਬਾਹਰ